Pathankot ਦੇ ਵਿੱਚ ਇੱਕ ਮਲਕੀਤ ਨਾਮ ਦਾ ਬੰਦਾ ਆਪਣੀ ਘਰਵਾਲੀ ਸੁਰਜੀਤ ਤੇ ਇੱਕ ਛੋਟੀ ਜਿਹੀ 3 ਸਾਲ ਦੀ ਬੱਚੀ ਨਾਲ ਰਹਿੰਦਾ ਸੀ। 13 ਦਸੰਬਰ ਨੂੰ ਰਾਤ ਦੇ 9 ਵਜੇ ਉਹਨਾਂ ਦੇ ਘਰੋਂ ਫਾਇਰਿੰਗ ਦੀ ਆਵਾਜ਼ ਆਉਣ ਲੱਗਦੀ ਹੈ। ਗੋਲੀਆਂ ਦੀ ਆਵਾਜ਼ ਸੁਣ ਕੇ ਆਂਢ-ਗੁਆਂਢ ਦੇ ਸਾਰੇ ਲੋਕ ਮਲਕੀਤ ਦੇ ਘਰ ਵੱਲ ਭੱਜਦੇ ਨੇ। ਜਦੋਂ ਲੋਕ ਉਹਨਾਂ ਦੇ ਘਰ ਵੱਲ ਭੱਜਦੇ ਨੇ ਤਾਂ ਘਰ ਦਾ ਦਰਵਾਜ਼ਾ ਬੰਦ ਹੁੰਦਾ ਤੇ ਮਲਕੀਤ ਦਾ ਛੋਟਾ ਭਰਾ ਬਲਜੀਤ, ਜਿਸ ਦਾ ਪਰਿਵਾਰ ਨਿਚਲੀ ਮੰਜ਼ਿਲ ਵਿੱਚ ਰਹਿੰਦਾ ਸੀ, ਉਹ ਹਿੰਮਤ ਕਰਕੇ ਗੇਟ ਖੋਲ੍ਹਦਾ। ਪਰ ਜਦੋਂ ਹੀ ਉਹ ਗੇਟ ਖੋਲ੍ਹਦਾ ਤਾਂ ਉਹ ਦੇਖਦਾ ਕਿ ਘਰ ਦੇ ਵਿੱਚ ਮਲਕੀਤ, ਉਹਦੀ ਘਰਵਾਲੀ, ਉਹਦੀ ਛੋਟੀ ਜਿਹੀ 3 ਸਾਲ ਦੀ ਬੱਚੀ ਦਾ ਕਿਸੇ ਨੇ ਬਹੁਤ ਬੇਰਹਿਮੀ ਨਾਲ ਮਰਡਰ ਕਰ ਦਿੱਤਾ ਹੁੰਦਾ। ਘਰ ਦੇ ਵਿੱਚ ਲਹੂ ਪੂਰੀ ਤਰ੍ਹਾਂ ਸਣਿਆ ਹੋਇਆ ਸੀ। ਘਰ ਦੇ ਵਿੱਚ ਬਿਖਰੇ ਹੋਏ ਸਮਾਨ ਤੋਂ ਇਹ ਸਾਫ਼-ਸਾਫ਼ ਦਿਖ ਰਿਹਾ ਸੀ ਕਿ ਮਲਕੀਤ ਤੇ ਉਹਦੀ ਘਰਵਾਲੀ ਨੇ ਆਪਣੀ ਤੇ ਆਪਣੀ ਬੱਚੀ ਦੀ ਜਾਨ ਬਚਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਸੀ। ਮਲਕੀਤ ਦਾ ਭਰਾ ਉੱਚੀ-ਉੱਚੀ ਰੋਣਾ ਸ਼ੁਰੂ ਕਰ ਦਿੰਦਾ। ਮਲਕੀਤ ਦੇ ਭਰਾ ਨੇ ਇਹ ਸਾਰੀ ਜਾਣਕਾਰੀ ਪਿੰਡ ਦੇ ਲੋਕਾਂ ਦੇ ਕਹਿਣ ਤੇ ਪੁਲਿਸ ਨੂੰ ਦਿੱਤੀ। ਮਰਡਰ ਦੀ ਖਬਰ ਸੁਣ ਕੇ ਪੁਲਿਸ ਰਾਤੋਂ ਰਾਤ ਹੀ ਉੱਥੇ ਪਹੁੰਚ ਜਾਂਦੀ ਹੈ, ਕਿਉਂਕਿ ਮਸਲਾ ਇੱਕ ਪੂਰੇ ਪਰਿਵਾਰ ਦੇ ਮਰਡਰ ਦਾ ਸੀ। ਪੁਲਿਸ ਮਲਕੀਤ ਦੇ ਭਰਾ ਬਲਜੀਤ ਤੋਂ ਪੁੱਛਗਿੱਛ ਕਰਦੀ ਹੈ ਤਾਂ ਮਲਕੀਤ ਦਾ ਭਰਾ ਦੱਸਦਾ ਕਿ ਅਸੀਂ ਦੋਨੇ ਭਰਾ ਇੱਕ ਹੀ ਘਰ ਵਿੱਚ ਇਕੱਠੇ ਰਹਿੰਦੇ ਸੀ। ਮੈਂ ਘਰ ਦੀ ਨੀਚੇ ਵਾਲੀ ਮੰਜ਼ਿਲ ਤੇ, ਤੇ ਮੇਰਾ ਭਰਾ ਆਪਣੇ ਪਰਿਵਾਰ ਨਾਲ ਘਰ ਦੀ ਉੱਪਰ ਵਾਲੀ ਮੰਜ਼ਿਲ ਵਿੱਚ ਰਹਿੰਦਾ ਸੀ। ਜਦੋਂ ਚਾਰ ਲੋਕ ਮੇਰੇ ਘਰ ਵਿੱਚੋਂ ਹੁੰਦੇ ਹੋਏ ਮੇਰੇ ਭਰਾ ਦੇ ਘਰ ਵਿੱਚ ਗਏ ਤਾਂ ਮੈਨੂੰ ਜਾਂ ਮੇਰੇ ਪਰਿਵਾਰ ਵਿੱਚ ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗਿਆ। ਪਰ ਜਦੋਂ ਉਹ ਉਹਨਾਂ ਦਾ ਮਰਡਰ ਕਰਕੇ ਨੀਚੇ ਆ ਰਹੇ ਸੀ ਤਾਂ ਮੈਂ ਤੇ ਮੇਰਾ ਪੂਰਾ ਪਰਿਵਾਰ ਗੋਲੀਆਂ ਦੀ ਆਵਾਜ਼ ਸੁਣ ਕੇ ਉੱਪਰ ਨੂੰ ਭੱਜ ਰਿਹਾ ਸੀ, ਤਾਂ ਮੈਂ ਦੇਖਿਆ ਕਿ ਬਲਜਿੰਦਰ ਤੇ ਉਸ ਦਾ ਮੁੰਡਾ ਧਰਮਿੰਦਰ ਤੇ ਉਹਨਾਂ ਦੇ ਨਾਲ ਦੋ ਹੋਰ ਬੰਦੇ ਅਸਲੇ ਨਾਲ ਪੌੜੀਆਂ ਤੋਂ ਨੀਚੇ ਭੱਜ ਰਹੇ ਸੀ। ਮੈਂ ਉਹਨਾਂ ਨੂੰ ਫੜਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਕੋਲ ਅਸਲਾ ਸੀ, ਜਿਸ ਕਰਕੇ ਮੈਂ ਉਹਨਾਂ ਨੂੰ ਨਹੀਂ ਫੜ ਸਕਿਆ ਤੇ ਉਹ ਭੱਜ ਗਏ। ਪੁਲਿਸ ਬਲਜੀਤ ਨੂੰ ਪੁੱਛਦੀ ਹੈ ਕਿ ਇਹ ਬਲਜਿੰਦਰ ਤੇ ਧਰਮਿੰਦਰ ਕੌਣ ਹੈ? ਬਲਜੀਤ ਦੱਸਦਾ ਕਿ ਮੇਰਾ ਭਰਾ ਮਲਕੀਤ ਬਲਜਿੰਦਰ ਦੀ ਪਤਨੀ ਸੁਰਜੀਤ ਨੂੰ ਅੱਜ ਤੋਂ 8 ਸਾਲ ਪਹਿਲਾਂ ਘਰੋਂ ਭਜਾ ਕੇ ਲੈ ਗਿਆ ਸੀ ਤੇ ਹੁਣ ਉਹ ਕੁਝ ਦਿਨ ਪਹਿਲਾਂ ਹੀ ਘਰ ਵਾਪਸ ਆ ਗਿਆ ਸੀ। ਪਰ ਜਦੋਂ ਉਹ ਘਰ ਵਾਪਸ ਆਇਆ ਤਾਂ ਬਲਜਿੰਦਰ ਨੇ ਪਿੰਡ ਵਿੱਚ ਪੰਚਾਇਤ ਕਰ ਲਈ ਤੇ ਕਿਹਾ ਕਿ ਸੁਰਜੀਤ ਮੇਰੀ ਕਾਨੂੰਨੀ ਪਤਨੀ ਹੈ ਤੇ ਮੇਰੀ ਘਰਵਾਲੀ ਨੂੰ ਮੇਰੇ ਨਾਲ ਤੋਰਿਆ ਜਾਵੇ। ਪਰ ਅੱਗੋਂ ਸੁਰਜੀਤ ਇਹ ਕਹਿ ਦਿੰਦੀ ਹੈ ਕਿ ਮੈਂ 8 ਸਾਲ ਤੱਕ ਮਲਕੀਤ ਨਾਲ ਰਹੀ ਹਾਂ ਤੇ ਹੁਣ ਮੇਰੀ ਇੱਕ ਛੋਟੀ ਜਿਹੀ 3 ਸਾਲ ਦੀ ਬੱਚੀ ਵੀ ਹੈ ਤੇ ਮੈਂ ਬਲਜਿੰਦਰ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਮੈਂ ਮੇਰੀ ਜ਼ਿੰਦਗੀ ਮਲਕੀਤ ਨਾਲ ਹੀ ਬਿਤਾਉਣਾ ਚਾਹੁੰਦੀ ਹੈ। ਇਹ ਸਭ ਸੁਣ ਕੇ ਬਲਜਿੰਦਰ ਭਰੀ ਪੰਚਾਇਤ ਵਿੱਚ ਮੇਰੇ ਭਰਾ ਮਲਕੀਤ ਨੂੰ ਧਮਕੀ ਦਿੰਦਾ ਕਿ ਮੈਂ ਆਪਣੀ ਇਸ ਬੇਇੱਜ਼ਤੀ ਦਾ ਬਦਲਾ ਜ਼ਰੂਰ ਲਵਾਂਗਾ। ਤੇ ਇਸ ਦੇ ਚੱਲਦੇ ਹੀ ਬਲਜਿੰਦਰ ਨੇ ਮੇਰੇ ਭਰਾ ਮਲਕੀਤ ਤੇ ਉਸ ਦੀ ਪਤਨੀ ਸੁਰਜੀਤ ਦਾ ਮਰਡਰ ਕੀਤਾ ਹੈ। ਪਰ ਪੁਲਿਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਹਜੇ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਕੜੀ ਅਜਿਹੀ ਹੈ ਜੋ ਉਹਨਾਂ ਦੇ ਸਾਹਮਣੇ ਨਹੀਂ ਆ ਰਹੀ। ਜਦੋਂ ਪੁਲਿਸ ਮਲਕੀਤ ਦੇ ਘਰ ਦੀ ਤਹਿਕੀਕਾਤ ਕਰ ਰਹੀ ਹੁੰਦੀ ਹੈ ਤਾਂ ਉਹਨਾਂ ਨਾਲ ਉਹਨਾਂ ਦਾ ਇੱਕ ਖੋਜ ਕਰਨ ਵਾਲਾ ਕੁੱਤਾ ਵੀ ਹੁੰਦਾ। ਕੁੱਤਾ ਸੁੰਘਦਾ ਸੁੰਘਦਾ ਅਚਾਨਕ ਆ ਕੇ ਬਲਜੀਤ ਦੇ ਪੈਰਾਂ ਨੂੰ ਚੁੰਮ ਜਾਂਦਾ।
ਜਦੋਂ ਕੁੱਤਾ ਬਲਜੀਤ ਦੇ ਪੈਰਾਂ ਨੂੰ ਚੁੰਮਦਾ ਤਾਂ ਉੱਥੇ ਖੜ੍ਹੇ ਪੁਲਿਸ ਵਾਲੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਜਾਂਦੇ ਨੇ, ਪਰ ਉਹ ਉੱਥੇ ਬੋਲਦੇ ਕੁਝ ਵੀ ਨਹੀਂ। ਜਿਸ ਤੋਂ ਬਾਅਦ ਬਲਜੀਤ ਦੇ ਕਹਿਣ ਤੇ ਪੁਲਿਸ ਬਲਜਿੰਦਰ ਤੇ ਉਸ ਦੇ ਮੁੰਡੇ ਧਰਮਿੰਦਰ ਦੇ ਖਿਲਾਫ FIR ਲਿਖਦੇ ਨੇ ਤੇ ਉਹਨਾਂ ਦੇ ਪਿੰਡ ਜਾ ਕੇ ਉਹਨਾਂ ਨੂੰ ਅਰੈਸਟ ਕਰ ਲੈਂਦੇ ਨੇ। ਜਦੋਂ ਪੁਲਿਸ ਬਲਜਿੰਦਰ ਨੂੰ ਅਰੈਸਟ ਕਰਕੇ ਥਾਣੇ ਲਿਆ ਕੇ ਪੁੱਛਗਿੱਛ ਕਰਦੀ ਹੈ ਤਾਂ ਬਲਜਿੰਦਰ ਕਹਿੰਦਾ ਕਿ ਹਾਂ, ਮੇਰੀ ਮਲਕੀਤ ਨਾਲ ਦੁਸ਼ਮਣੀ ਜ਼ਰੂਰ ਸੀ, ਕਿਉਂਕਿ ਉਹ ਮੇਰੀ ਘਰਵਾਲੀ ਨੂੰ ਕੱਢ ਕੇ ਲੈ ਗਿਆ ਸੀ ਤੇ ਉਸ ਨਾਲ ਵਿਆਹ ਕਰ ਲਿਆ ਸੀ, ਪਰ ਉਸ ਦੇ ਮਰਡਰ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਕਿਸੇ ਨੇ ਮੇਰੀ ਦੁਸ਼ਮਣੀ ਦਾ ਬਹਾਨਾ ਲੈ ਕੇ ਉਸ ਦਾ ਮਰਡਰ ਕੀਤਾ ਹੈ ਤਾਂ ਜੋ ਉਹ ਪੁਲਿਸ ਦੀਆਂ ਨਜ਼ਰਾਂ ਤੋਂ ਬਚ ਸਕੇ, ਪਰ ਮੇਰਾ ਮਲਕੀਤ ਦੇ ਮਰਡਰ ਨਾਲ ਕੋਈ ਲੈਣਾ ਦੇਣਾ ਨਹੀਂ। ਪੁਲਿਸ ਬਲਜਿੰਦਰ ਤੋਂ ਪੁੱਛਦੀ ਹੈ ਕਿ ਤੈਨੂੰ ਕੀ ਲੱਗਦਾ ਉਹ ਬੰਦਾ ਕੌਣ ਹੋ ਸਕਦਾ? ਬਲਜਿੰਦਰ ਥੋੜ੍ਹਾ ਸੋਚਦਾ ਤੇ ਕਹਿੰਦਾ ਕਿ ਥਾਣੇਦਾਰ ਸਾਹਿਬ, ਮੈਨੂੰ ਪੱਕਾ ਤਾਂ ਨਹੀਂ ਪਤਾ, ਪਰ ਮੈਨੂੰ ਸ਼ੱਕ ਕੁਝ ਇਹਦਾ ਹੈ ਕਿ ਮਲਕੀਤ ਦੇ ਵੱਡੇ ਭਰਾ ਬਲਜੀਤ ਨੇ ਜ਼ਮੀਨ ਤੇ ਘਰ ਦੇ ਲਾਲਚ ਵਿੱਚ ਆ ਕੇ ਆਪਣੇ ਭਰਾ ਮਲਕੀਤ ਤੇ ਉਸ ਦੇ ਪੂਰੇ ਟੱਬਰ ਦਾ ਮਰਡਰ ਕੀਤਾ ਹੈ। ਹੁਣ ਪੁਲਿਸ ਪੂਰੀ ਤਰ੍ਹਾਂ ਉਲਝ ਚੁੱਕੀ ਸੀ, ਕਿਉਂਕਿ ਜਾਂ ਤਾਂ ਇਹ ਮਸਲਾ ਬਲਜਿੰਦਰ ਦੀ ਘਰਵਾਲੀ ਕਰਕੇ ਹੈ ਤੇ ਜਾਂ ਫਿਰ ਬਲਜੀਤ ਦੇ ਜ਼ਮੀਨ ਜਾਇਦਾਦ ਹੜੱਪਣ ਦੇ ਲਾਲਚ ਕਰਕੇ। ਪੁਲਿਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਪੁਲਿਸ ਨੇ ਕੁਝ ਸੋਚਿਆ ਤੇ ਉਹਨਾਂ ਨੇ ਆਪਣੇ ਇੱਕ ਅਧਿਕਾਰੀ ਨੂੰ ਜ਼ਿੰਮੇਵਾਰੀ ਦਿੱਤੀ ਕਿ ਤੂੰ ਬਲਜਿੰਦਰ ਤੇ ਬਲਜੀਤ ਨਾਲ ਦੋਸਤੀ ਵਧਾ ਤੇ ਉਹਨਾਂ ਦੇ ਪਰਿਵਾਰ ਵਿੱਚ ਉੱਠਣਾ ਬੈਠਣਾ ਸ਼ੁਰੂ ਕਰ। ਜਿਸ ਤੋਂ ਬਾਅਦ ਪੁਲਿਸ ਦਾ ਅਧਿਕਾਰੀ ਬਲਜੀਤ ਤੇ ਬਲਜਿੰਦਰ ਨਾਲ ਖਾਸੀ ਗੂੜ੍ਹੀ ਦੋਸਤੀ ਬਣਾ ਲੈਂਦਾ ਤੇ ਇੱਕ ਦਿਨ ਉਹ ਪੁਲਿਸ ਅਧਿਕਾਰੀ ਸ਼ਾਮ ਦੇ ਟਾਈਮ ਬਲਜੀਤ ਨਾਲ ਪੈਗ ਲਾ ਰਿਹਾ ਹੁੰਦਾ ਤੇ ਉਹ ਹਵਾ ਹਵਾ ਵਿੱਚ ਬਲਜੀਤ ਨੂੰ ਇੱਕ ਤੀਰ ਛੱਡਦਾ ਕਿ ਯਾਰ, ਤੂੰ ਤਾਂ ਕਮਾਲ ਹੀ ਕਰ ਦਿੱਤੀ, ਸੱਪ ਵੀ ਮਰ ਗਿਆ ਤੇ ਲਾਠੀ ਵੀ ਨਹੀਂ ਟੁੱਟੀ, ਮਤਲਬ ਤੇਰਾ ਕੰਮ ਵੀ ਹੋ ਗਿਆ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਚੱਲਿਆ। ਬਲਜੀਤ ਦੀਆਂ ਅੱਖਾਂ ਇੱਕਦਮ ਖੜ੍ਹ ਜਾਂਦੀਆਂ ਨੇ। ਉਹ ਕਹਿੰਦਾ ਕਿ ਤੂੰ ਕੀ ਕਹਿ ਰਿਹਾ ਹੈ? ਤਾਂ ਉਹ ਪੁਲਿਸ ਅਧਿਕਾਰੀ ਕਹਿੰਦਾ, ਯਾਰ, ਮੈਂ ਤੇਰਾ ਦੋਸਤ ਹਾਂ ਤੇ ਮੈਨੂੰ ਤੇਰੇ ਬਾਰੇ ਇੰਨਾ ਤਾਂ ਪਤਾ ਲੱਗ ਹੀ ਗਿਆ। ਪੁਲਿਸ ਅਧਿਕਾਰੀ ਹੱਸਦਾ ਹੋਇਆ ਕਹਿੰਦਾ ਕਿ ਤੂੰ ਆਪਣੇ ਭਰਾ ਦਾ ਮਰਡਰ ਕਰਕੇ ਸਾਰੀ ਜ਼ਮੀਨ ਜਾਇਦਾਦ ਤੇ ਕਬਜ਼ਾ ਲੈ ਲਿਆ ਤੇ ਤੇਰੇ ਉੱਤੇ ਉਸ ਦੇ ਮਰਡਰ ਦਾ ਕੋਈ ਨਾਂ ਹੀ ਨਹੀਂ ਆਇਆ। ਇੰਨਾ ਕਿਹਾ ਕਿ ਉਹ ਹੱਸਦੇ ਨੇ ਤੇ ਦਾਰੂ ਦੇ ਗਲਾਸ ਖੜਕਾਉਂਦੇ ਨੇ। ਜਿਸ ਤੋਂ ਬਾਅਦ ਉਹ ਦੂਜੇ ਦਿਨ ਪੁਲਿਸ ਅਧਿਕਾਰੀ ਆਪਣੇ ਵੱਡੇ ਅਧਿਕਾਰੀਆਂ ਕੋਲ ਜਾਂਦਾ ਤੇ ਉਹਨਾਂ ਨੂੰ ਇਹ ਸਾਰੀ ਚੀਜ਼ ਦੀ ਖਬਰ ਦਿੰਦਾ। ਪੁਲਿਸ ਬਲਜੀਤ ਦੇ ਘਰ ਜਾ ਕੇ ਉਹਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੰਦੀ ਹੈ। ਸ਼ੁਰੂ ਸ਼ੁਰੂ ਵਿੱਚ ਤਾਂ ਬਲਜੀਤ ਇੱਧਰ ਉੱਧਰ ਦੀਆਂ ਗੱਲਾਂ ਦੇ ਟਾਲੇ ਮਾਰਦਾ, ਪਰ ਜਦੋਂ ਪੁਲਿਸ ਆਪਣੀ ਸਖਤੀ ਦਿਖਾਉਂਦੀ ਹੈ ਤਾਂ ਬਲਜੀਤ ਕਬੂਲ ਕਰ ਲੈਂਦਾ ਤੇ ਉਹ ਸਾਰੀ ਕਹਾਣੀ ਕੁਝ ਇਦਾਂ ਦੱਸਦਾ। ਫਰੀਦਕੋਟ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਕੂਲਬ ਸਿੰਘ ਨਾਮ ਦਾ ਬੰਦਾ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਕੂਲਬ ਸਿੰਘ ਕੋਲੇ ਕੋਈ ਬਹੁਤੀ ਜ਼ਮੀਨ ਜਾਇਦਾਦ ਤਾਂ ਨਹੀਂ ਸੀ, ਤਾਂ ਕਰਕੇ ਉਹ ਲੋਕਾਂ ਦੇ ਖੇਤਾਂ ਵਿੱਚ ਕੰਮ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਢਿੱਡ ਭਰਦਾ ਸੀ। ਕੂਲਬ ਸਿੰਘ ਦੇ ਦੋ ਮੁੰਡੇ ਸੀ। ਜਦੋਂ ਦੋਨੇ ਮੁੰਡੇ ਜਵਾਨ ਹੋਏ ਤਾਂ ਕੂਲਬ ਸਿੰਘ ਨੇ ਆਪਣੇ ਵੱਡੇ ਮੁੰਡੇ ਬਾਲ ਕਿਸ਼ਨ ਦਾ ਵਿਆਹ ਮਲਕੀਤ ਤੇ ਬਲਜੀਤ ਦੀ ਭੈਣ ਅਮ੍ਰਿਤਾ ਨਾਲ ਕਰ ਦਿੱਤਾ ਤੇ ਉਹਨੇ ਆਪਣੇ ਛੋਟੇ ਮੁੰਡੇ ਦਾ ਵਿਆਹ ਇੱਕ ਸੁਰਜੀਤ ਨਾਮ ਦੀ ਕੁੜੀ ਨਾਲ ਕਰ ਦਿੱਤਾ। ਜਿਹੜੀ ਮਲਕੀਤ ਦੀ ਭੈਣ ਸੀ, ਉਹ ਪੜ੍ਹੀ ਲਿਖੀ ਹੋਣ ਕਰਕੇ ਉੱਚੇ ਖਿਆਲ ਤੇ ਸ਼ਹਿਰੀ ਸੋਚ ਵਾਲੀ ਸੀ ਤੇ ਦੂਜੀ ਸਾਈਡ ਜਿਹੜੀ ਬਲਜਿੰਦਰ ਦੀ ਘਰਵਾਲੀ ਸੁਰਜੀਤ ਸੀ, ਉਹ ਥੋੜ੍ਹੀ ਨੀਵੇਂ ਖਿਆਲਾਂ ਦੀ ਸੀ।
ਤੇ ਘਰੇਲੂ ਕੁੜੀ ਸੀ, ਤਾਂ ਕਰਕੇ ਬਲਜਿੰਦਰ ਤੇ ਉਹਦੇ ਵੱਡੇ ਭਰਾ ਬਾਲ ਕਿਸ਼ਨ ਦੇ ਵੀ ਅਣਬਣ ਰਹਿਣ ਲੱਗੀ ਤੇ ਉਹਨਾਂ ਦੇ ਪਿਓ ਕੁਲਫ ਸਿੰਘ ਨੇ ਇਹ ਦੇਖਦੇ ਹੋਏ ਆਪਣੇ ਦੋਨੇ ਮੁੰਡਿਆਂ ਨੂੰ ਜ਼ਮੀਨ ਵੰਡ ਕੇ ਦੇ ਦਿੱਤੀ ਤੇ ਘਰ ਦਾ ਵੀ ਬਟਵਾਰਾ ਕਰ ਦਿੱਤਾ। ਬਲਜਿੰਦਰ ਆਪਣੀ ਘਰਵਾਲੀ ਸੁਰਜੀਤ ਤੋਂ 10 ਸਾਲ ਵੱਡਾ ਸੀ, ਤਾਂ ਕਰਕੇ ਵੀ ਸੁਰਜੀਤ ਬਲਜਿੰਦਰ ਨਾਲ ਕੋਈ ਬਹੁਤਾ ਖੁਸ਼ ਨਹੀਂ ਰਹਿੰਦੀ ਸੀ, ਕਿਉਂਕਿ ਉਹਨੇ ਆਪਣੇ ਸੁਪਨਿਆਂ ਵਿੱਚ ਜਿਹੋ ਜਿਹਾ ਮੁੰਡਾ ਸੋਚਿਆ ਸੀ, ਉਹਨੂੰ ਉਹੋ ਜਿਹਾ ਘਰ ਵਾਲਾ ਨਹੀਂ ਮਿਲਿਆ। ਹੌਲੀ-ਹੌਲੀ ਸਮਾਂ ਬੀਤਦਾ ਤੇ ਸੁਰਜੀਤ ਇੱਕ ਮੁੰਡੇ ਨੂੰ ਜਨਮ ਦਿੰਦੀ ਹੈ। ਜਦੋਂ ਸੁਰਜੀਤ ਇੱਕ ਮੁੰਡੇ ਨੂੰ ਜਨਮ ਦਿੰਦੀ ਹੈ ਤਾਂ ਬਲਜਿੰਦਰ ਆਪਣੇ ਮੁੰਡੇ ਤੇ ਆਪਣੇ ਘਰਵਾਲੀ ਦਾ ਭਵਿੱਖ ਸਵਾਰਨ ਲਈ ਸ਼ਹਿਰ ਜਾ ਕੇ ਕੰਮ ਕਰਕੇ ਪੈਸੇ ਕਮਾਉਣ ਬਾਰੇ ਸੋਚਦਾ, ਜਿਸ ਤੋਂ ਬਾਅਦ ਉਹ ਸ਼ਹਿਰ ਵਿੱਚ ਇੱਕ ਭੱਠੇ ਦੇ ਕੰਮ ਤੇ ਲੱਗ ਜਾਂਦਾ, ਵਧੀਆ ਪੈਸੇ ਕਮਾਉਂਦਾ ਤੇ ਘਰੇ ਭੇਜਦਾ। ਪਰ ਬਲਜਿੰਦਰ ਆਪਣੇ ਘਰ ਬਹੁਤ ਘੱਟ ਆਉਂਦਾ ਸੀ। ਉਹ 5-6 ਮਹੀਨਿਆਂ ਤੋਂ ਘਰ ਆਉਂਦਾ ਤੇ ਆਪਣੇ ਸਾਰੇ ਪੈਸੇ ਆਪਣੇ ਮਾਂ-ਪਿਓ ਨੂੰ ਫੜਾ ਦਿੰਦਾ ਤੇ ਘਰ ਖਰਚ ਲਈ ਆਪਣੀ ਘਰਵਾਲੀ ਸੁਰਜੀਤ ਨੂੰ ਅਲੱਗ ਪੈਸੇ ਦੇ ਦਿੰਦਾ। ਬਲਜਿੰਦਰ 5-6 ਮਹੀਨਿਆਂ ਤੋਂ 10 ਦਿਨ ਘਰ ਆਉਂਦਾ ਤੇ ਦੁਬਾਰਾ ਫੇਰ ਕੰਮ ਤੇ ਚਲਾ ਜਾਂਦਾ। ਬਲਜਿੰਦਰ ਹੁਣ ਸੁਰਜੀਤ ਵੱਲ ਵੀ ਕੋਈ ਖਾਸ ਧਿਆਨ ਨਹੀਂ ਦਿੰਦਾ ਸੀ। ਉਸ ਦਾ ਧਿਆਨ ਸਿਰਫ ਪੈਸੇ ਕਮਾਉਣ ਵਿੱਚ ਸੀ। ਤਾਂ ਕਰਕੇ ਸੁਰਜੀਤ ਦੀ ਜ਼ਿੰਦਗੀ ਹੁਣ ਖਾਲੀ-ਖਾਲੀ ਹੋਣ ਲੱਗ ਗਈ ਸੀ। ਸੁਰਜੀਤ ਬਹੁਤ ਹੀ ਜ਼ਿਆਦਾ ਇਕੱਲਾਪਨ ਮਹਿਸੂਸ ਕਰਦੀ ਸੀ। ਜਦੋਂ ਸੁਰਜੀਤ ਦਾ ਦਿਲ ਆਪਣੇ ਘਰੇ ਬਿਲਕੁਲ ਵੀ ਨਾ ਲੱਗਦਾ ਤਾਂ ਉਹ ਆਪਣੀ ਜੇਠਾਣੀ ਅੰਮ੍ਰਿਤਾ ਦੇ ਘਰੇ ਚਲੀ ਜਾਂਦੀ, ਜੋ ਕਿ ਮਲਕੀਤ ਦੀ ਭੈਣ ਸੀ। ਤੇ ਇੱਕ ਦਿਨ ਜਦੋਂ ਉਹ ਆਪਣੀ ਜੇਠਾਣੀ ਅੰਮ੍ਰਿਤਾ ਦੇ ਘਰੇ ਗਈ ਤਾਂ ਉੱਥੇ ਅੰਮ੍ਰਿਤਾ ਦਾ ਭਰਾ ਮਲਕੀਤ ਮਿਲਣ ਲਈ ਆਇਆ ਹੋਇਆ ਸੀ। ਮਲਕੀਤ ਤੇ ਅੰਮ੍ਰਿਤਾ ਜਦੋਂ ਪਹਿਲੀ ਵਾਰ ਇੱਕ ਦੂਜੇ ਨੂੰ ਦੇਖਦੇ ਨੇ ਤਾਂ ਦੋਨੇ ਇੱਕ ਦੂਜੇ ਨੂੰ ਮਨ ਹੀ ਮਨ ਵਿੱਚ ਪਸੰਦ ਕਰਨ ਲੱਗ ਜਾਂਦੇ ਨੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਲਜੀਤ ਤੇ ਮਲਕੀਤ ਬਾਰੇ ਦੱਸ ਦਵਾਂ। ਮਲਕੀਤ ਤੇ ਬਲਜੀਤ ਪਠਾਨਕੋਟ ਦੇ ਹੀ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਸੀ ਤੇ ਦੋਨੋਂ ਭਰਾ ਵਿਆਹੇ ਹੋਏ ਸੀ। ਉਹਨਾਂ ਦੇ ਪਿਓ ਨੇ ਦੋਨਾਂ ਨੂੰ ਬਰਾਬਰ-ਬਰਾਬਰ ਜ਼ਮੀਨ ਜਾਇਦਾਦ ਵੰਡ ਕੇ ਦੇ ਰੱਖੀ ਸੀ ਤੇ ਘਰ ਦਾ ਵੀ ਬਟਵਾਰਾ ਕੀਤਾ ਹੋਇਆ ਸੀ। ਉੱਪਰ ਵਾਲੀ ਮੰਜ਼ਿਲ ਵਿੱਚ ਮਲਕੀਤ ਤੇ ਨੀਚੇ ਵਾਲੀ ਮੰਜ਼ਿਲ ਵਿੱਚ ਬਲਜੀਤ। ਦੋਨਾਂ ਦਾ ਜੀਵਨ ਬਹੁਤ ਸੋਹਣਾ ਲੰਘ ਰਿਹਾ ਸੀ, ਪਰ ਇੱਕ ਦਿਨ ਅਚਾਨਕ ਮਲਕੀਤ ਦੀ ਜ਼ਿੰਦਗੀ ਉੱਤੇ ਦੁੱਖਾਂ ਦਾ ਪਹਾੜ ਡਿੱਗ ਪੈਂਦਾ। ਉਸ ਦੀ ਘਰਵਾਲੀ ਕਿਸੇ ਗੰਭੀਰ ਬਿਮਾਰੀ ਕਰਕੇ ਦੁਨੀਆ ਤੋਂ ਚੱਲ ਵਸਦੀ ਹੈ। ਆਪਣੀ ਘਰਵਾਲੀ ਦੇ ਜਾਣ ਤੋਂ ਪਿੱਛੋਂ ਮਲਕੀਤ ਬਿਲਕੁਲ ਇਕੱਲਾ ਰਹਿ ਗਿਆ ਸੀ। ਉਸ ਦਾ ਦਿਲ ਆਪਣੇ ਘਰ ਵਿੱਚ ਨਹੀਂ ਲੱਗਦਾ ਸੀ। ਇਸ ਕਰਕੇ ਉਹ ਆਪਣੀ ਭੈਣ ਅੰਮ੍ਰਿਤਾ ਦੇ ਘਰੇ ਜਾਣ ਲੱਗ ਗਿਆ। ਇੱਦਾਂ ਹੀ ਜਦੋਂ ਇੱਕ ਦਿਨ ਉਹ ਆਪਣੀ ਭੈਣ ਦੇ ਘਰੇ ਗਿਆ ਹੋਇਆ ਸੀ ਤਾਂ ਉੱਦਾਂ ਅਚਾਨਕ ਉਸ ਦੀ ਭੈਣ ਦੀ ਦਰਾਣੀ ਸੁਰਜੀਤ ਉੱਥੇ ਆ ਜਾਂਦੀ ਹੈ। ਸੁਰਜੀਤ ਨੂੰ ਦੇਖ ਕੇ ਮਲਕੀਤ ਦਾ ਚਿਹਰਾ ਚਮਕ ਪੈਂਦਾ ਤੇ ਸੁਰਜੀਤ ਵੀ ਮਨ ਹੀ ਮਨ ਵਿੱਚ ਮੁਸਕਰਾਉਣ ਲੱਗ ਜਾਂਦੀ ਹੈ। ਹੁਣ ਸੁਰਜੀਤ ਨੂੰ ਜਦੋਂ ਵੀ ਪਤਾ ਲੱਗਦਾ ਕਿ ਮਲਕੀਤ ਆਇਆ ਹੋਇਆ ਤਾਂ ਉਹ ਆਪਣੀ ਦਰਾਣੀ ਨੂੰ ਮਿਲਣ ਦੇ ਬਹਾਨੇ ਉਹਨਾਂ ਦੇ ਘਰੇ ਆ ਜਾਂਦੀ ਤੇ ਮਲਕੀਤ ਦੇ ਨਾਲ ਇਸ਼ਾਰਿਆਂ-ਇਸ਼ਾਰਿਆਂ ਵਿੱਚ ਗੱਲਾਂ ਕਰਦੀ। ਹੁਣ ਮਲਕੀਤ ਵੀ ਮਹੀਨੇ ਦੇ 20 ਦਿਨ ਆਪਣੀ ਭੈਣ ਅੰਮ੍ਰਿਤਾ ਦੇ ਘਰੇ ਬਿਤਾਉਣ ਲੱਗ ਗਿਆ। ਇੱਕ ਦਿਨ ਸੁਰਜੀਤ ਮਲਕੀਤ ਨੂੰ ਕਹਿੰਦੀ ਹੈ ਕਿ ਮਲਕੀਤ, ਮੈਂ ਤਾਂ ਤੈਨੂੰ ਮਿਲਣ ਲਈ ਇੰਨੀ ਵਾਰੀ ਆ ਗਈ, ਪਰ ਹੁਣ ਮੈਂ ਉਦੋਂ ਹੀ ਆਉਂਗੀ ਜਦੋਂ ਤੂੰ ਮੇਰੇ ਘਰ ਆਇਆ। ਇਸ ਤੋਂ ਬਾਅਦ ਮਲਕੀਤ ਚਲਾਕੀ ਭਰੀ ਅੱਖ ਨਾਲ ਕਹਿੰਦਾ ਹੈ ਕਿ ਜੇ ਮੈਂ ਤੇਰੇ ਘਰ ਆਇਆ ਤਾਂ ਤੇਰੇ ਸੱਸ ਸਹੁਰਾ ਗੁੱਸਾ ਕਰਨਗੇ। ਤਾਂ ਸੁਰਜੀਤ ਚਲਾਕੀ ਨਾਲ ਮੁਸਕਰਾਉਂਦੀ ਹੋਈ ਕਹਿੰਦੀ ਹੈ ਕਿ ਉਹ ਦੋਨੇ ਤਾਂ ਇੱਕ ਹਫ਼ਤੇ ਲਈ ਇੱਕ ਰਿਸ਼ਤੇਦਾਰ ਦੇ ਇੱਥੇ ਗਏ ਹੋਏ ਨੇ। ਇਹ ਕਹਿ ਕੇ ਸੁਰਜੀਤ ਉੱਥੋਂ ਚਲੀ ਜਾਂਦੀ ਹੈ। ਜਿਸ ਤੋਂ ਬਾਅਦ ਮਲਕੀਤ ਦੂਜੇ ਦਿਨ ਹੀ ਖੁਦ ਨੂੰ ਰੋਕ ਨਹੀਂ ਪਾਉਂਦਾ ਤੇ ਸੁਰਜੀਤ ਦੇ ਘਰੇ ਚਲਾ ਜਾਂਦਾ।
ਮਲਕੀਤ ਦੇਖਦਾ ਕਿ ਸੁਰਜੀਤ ਸੱਚੀ ਆਪਣੇ ਘਰੇ ਇਕੱਲੀ ਹੈ। ਉਸ ਦੇ ਘਰ ਵਿੱਚ ਉਸ ਤੋਂ ਇਲਾਵਾ ਹੋਰ ਕੋਈ ਨਹੀਂ ਹੈ। ਉਸ ਦਾ ਮੁੰਡਾ ਵੀ ਕਿਤੇ ਖੇਡਣ ਗਿਆ ਤੇ ਘਰ ਵਾਲਾ ਤਾਂ ਮੁੰਬਈ ਕੰਮ ਹੀ ਕਰਦਾ ਸੀ। ਤੇ ਹੋਇਆ ਉਹੀ ਜਿਸ ਦਾ ਦੋਨਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਮਲਕੀਤ ਤੇ ਸੁਰਜੀਤ ਆਪਣੀਆਂ ਭਾਵਨਾਵਾਂ ਉੱਤੇ ਕੰਟਰੋਲ ਨਹੀਂ ਰੱਖ ਪਾਏ ਤੇ ਇੱਕ ਦੂਜੇ ਵਿੱਚ ਘੁਲ ਮਿਲ ਗਏ ਤੇ ਉਹਨਾਂ ਨੇ ਸਾਰੀਆਂ ਹੱਦਾਂ ਟੱਪ ਦਿੱਤੀਆਂ। ਜਿਸ ਤੋਂ ਬਾਅਦ ਹੁਣ ਮਲਕੀਤ ਤੇ ਸੁਰਜੀਤ ਦੀਆਂ ਮੁਲਾਕਾਤਾਂ ਬਹੁਤ ਜ਼ਿਆਦਾ ਵਧ ਗਈਆਂ ਤੇ ਸਾਰੇ ਪਿੰਡ ਵਿੱਚ ਉਹਨਾਂ ਦੇ ਰਿਸ਼ਤੇ ਦੀਆਂ ਅਫਵਾਹਾਂ ਉੱਡਣ ਲੱਗ ਪਈਆਂ। ਤੇ ਇਹ ਗੱਲ ਉੱਡਦੀ ਉੱਡਦੀ ਸੁਰਜੀਤ ਦੇ ਘਰ ਵਾਲੇ ਬਲਜਿੰਦਰ ਦੇ ਕੰਨਾਂ ਵਿੱਚ ਪੈ ਜਾਂਦੀ ਹੈ। ਜਦੋਂ ਉਹਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਤੇ ਉਹ ਮਲਕੀਤ ਤੇ ਸੁਰਜੀਤ ਨੂੰ ਦੂਰ ਕਰਨ ਦੀਆਂ ਸਕੀਮਾਂ ਲਾਉਣੀਆਂ ਸ਼ੁਰੂ ਕਰ ਦਿੰਦਾ। ਪਰ ਉਹ ਉਹਨਾਂ ਨੂੰ ਦੂਰ ਨਹੀਂ ਕਰ ਪਾ ਰਿਹਾ ਸੀ, ਜਿਸ ਕਰਕੇ ਉਹ ਆਪਣਾ ਕੰਮ ਛੱਡ ਕੇ ਘਰ ਵਿੱਚ ਹੀ ਰਹਿਣ ਲੱਗ ਗਿਆ। ਪਰ ਮਲਕੀਤ ਤੇ ਸੁਰਜੀਤ ਕਦੋਂ ਹਟਣ ਵਾਲੇ ਸੀ? ਇੱਕ ਦਿਨ ਸੁਰਜੀਤ ਲੁੱਕ ਕੇ ਮਲਕੀਤ ਕੋਲ ਜਾਂਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਮੈਨੂੰ ਇੱਥੋਂ ਭਜਾ ਕੇ ਲੈ ਜਾ, ਮੇਰਾ ਘਰ ਵਾਲਾ ਮੈਨੂੰ ਬਹੁਤ ਕੁੱਟਦਾ ਹੈ ਤੇ ਮੈਂ ਹੁਣ ਇਹ ਸਭ ਕੁਝ ਹੋਰ ਬਰਦਾਸ਼ਤ ਨਹੀਂ ਕਰ ਸਕਦੀ। ਮਲਕੀਤ ਕਹਿੰਦਾ ਕਿ ਸੁਰਜੀਤ, ਤੂੰ ਸੱਚੀ ਇਹ ਚਾਹੁੰਦੀ ਆ ਕਿ ਮੈਂ ਤੈਨੂੰ ਭਜਾ ਕੇ ਲੈ ਜਾਵਾਂ? ਤੂੰ ਮੇਰੇ ਲਈ ਆਪਣਾ ਪਰਿਵਾਰ ਛੱਡ ਸਕਦੀ ਆ? ਤਾਂ ਸੁਰਜੀਤ ਕਹਿੰਦੀ ਕਿ ਮੈਂ ਤੇਰੇ ਲਈ ਆਪਣਾ ਘਰ ਵਾਲਾ, ਆਪਣਾ ਬੱਚਾ, ਆਪਣਾ ਸਭ ਕੁਝ ਛੱਡਣ ਲਈ ਤਿਆਰ ਹਾਂ, ਪਰ ਤੂੰ ਮੈਨੂੰ ਇੱਥੋਂ ਲੈ ਜਾ। ਜਿਸ ਤੋਂ ਬਾਅਦ ਮਲਕੀਤ ਮੌਕਾ ਦੇ ਕੇ ਸੁਰਜੀਤ ਨੂੰ ਲੈ ਕੇ ਦਿੱਲੀ ਭੱਜ ਜਾਂਦਾ ਤੇ ਦੋਨੇ ਉੱਥੇ ਹੀ ਇੱਕ ਕਿਰਾਏ ਦੀ ਕਮਰੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਦੂਜੀ ਸਾਈਡ ਬਲਜਿੰਦਰ ਆਪਣੀ ਘਰਵਾਲੀ ਲੱਭਣ ਲਈ ਥਾਂ-ਥਾਂ ਹੱਥ ਮਾਰਦਾ ਫਿਰਦਾ ਸੀ, ਪਰ ਉਸ ਨੂੰ ਮਲਕੀਤ ਤੇ ਸੁਰਜੀਤ ਬਾਰੇ ਕੁਝ ਵੀ ਨਹੀਂ ਪਤਾ ਲੱਗ ਰਿਹਾ ਸੀ, ਜਿਸ ਤੋਂ ਬਾਅਦ ਉਹ ਥੱਕ ਹਾਰ ਕੇ ਉਹਨਾਂ ਦੇ ਪਿੱਛੇ ਭੱਜਣਾ ਬੰਦ ਕਰ ਦਿੰਦਾ। ਮਲਕੀਤ ਘਰ ਦਾ ਗੁਜ਼ਾਰਾ ਚਲਾਉਣ ਲਈ ਦਿੱਲੀ ਦੀ ਸਬਜ਼ੀ ਮੰਡੀ ਵਿੱਚ ਸਬਜ਼ੀ ਵੇਚਣਾ ਸ਼ੁਰੂ ਕਰ ਦਿੰਦਾ ਤੇ ਇੱਦਾਂ ਉਹਨਾਂ ਨੂੰ ਹੌਲੀ-ਹੌਲੀ 8 ਸਾਲ ਬੀਤ ਜਾਂਦੇ ਨੇ। ਮਲਕੀਤ ਤੇ ਸੁਰਜੀਤ ਦੇ ਘਰੇ ਇੱਕ ਛੋਟੀ ਜਿਹੀ ਧੀ ਜਨਮ ਲੈਂਦੀ ਹੈ, ਜਿਸ ਦਾ ਨਾਂ ਉਹਨਾਂ ਨੇ ਹਿਮਾਂਸ਼ੀ ਰੱਖਿਆ। ਤੇ ਹੁਣ ਉਹਨਾਂ ਨੂੰ ਲੱਗ ਰਿਹਾ ਸੀ ਕਿ ਹੁਣ ਸਭ ਕੁਝ ਠੀਕ ਹੋ ਗਿਆ ਹੈ ਤੇ ਹੁਣ ਉਹਨਾਂ ਨੂੰ ਆਪਣੇ ਪਿੰਡ ਵਾਪਸ ਲੌਟ ਜਾਣਾ ਚਾਹੀਦਾ ਹੈ ਤੇ ਆਪਣਾ ਘਰ-ਬਾਰ ਸੰਭਾਲਣਾ ਚਾਹੀਦਾ ਹੈ। ਜਿਸ ਤੋਂ ਬਾਅਦ ਹੋਲੀ ਵਾਲੇ ਦਿਨ ਮਲਕੀਤ ਆਪਣੇ ਟੱਬਰ ਨੂੰ ਲੈ ਕੇ ਆਪਣੇ ਪਿੰਡ ਪਹੁੰਚਦਾ
ਤੇ ਆਪਣੇ ਭਰਾ ਬਲਜੀਤ ਤੋਂ ਆਪਣੀ ਹਿੱਸੇ ਦੀ ਜ਼ਮੀਨ ਲੈ ਲੈਂਦਾ ਹੈ ਤੇ ਘਰ ਵਿੱਚ ਵੀ ਬਟਵਾਰਾ ਕਰ ਲੈਂਦਾ ਹੈ। ਪਰ ਜਦੋਂ ਹੀ ਬਲਜਿੰਦਰ ਨੂੰ ਇਹ ਪਤਾ ਲੱਗਦਾ ਹੈ ਕਿ ਉਸ ਦੀ ਘਰਵਾਲੀ ਤੇ ਮਲਕੀਤ 8 ਸਾਲਾਂ ਬਾਅਦ ਵਾਪਸ ਆ ਗਏ ਨੇ, ਤਾਂ ਉਹ ਪਿੰਡ ਵਿੱਚ ਪੰਚਾਇਤ ਕਰਦਾ ਹੈ, ਪਰ ਸੁਰਜੀਤ ਬਲਜਿੰਦਰ ਨਾਲ ਜਾਣ ਲਈ ਸਾਫ਼ ਇਨਕਾਰ ਕਰ ਦਿੰਦੀ ਹੈ, ਜਿਸ ਤੋਂ ਬਾਅਦ ਬਲਜਿੰਦਰ ਆਪਣੇ ਮੁੰਡੇ ਧਰਮਿੰਦਰ ਨੂੰ ਲੈ ਕੇ ਉੱਥੋਂ ਚਲਾ ਜਾਂਦਾ ਹੈ। ਪਰ ਦੂਜੀ ਸਾਈਡ ਮਲਕੀਤ ਦਾ ਭਰਾ ਬਲਜੀਤ ਮਲਕੀਤ ਦੇ ਘਰ ਆਉਣ ਕਰਕੇ ਅੰਦਰੋਂ ਹੀ ਅੰਦਰੋਂ ਮੱਚ ਸੜ ਰਿਹਾ ਸੀ, ਕਿਉਂਕਿ ਉਹਨੂੰ ਇਦਾਂ ਸੀ ਕਿ ਹੁਣ ਮਲਕੀਤ ਕਦੇ ਵੀ ਪਿੰਡ ਨਹੀਂ ਆਊਗਾ ਤੇ ਸਾਰੀ ਜ਼ਮੀਨ ਜਾਇਦਾਦ ਤੇ ਘਰ ਉੱਤੇ ਸਿਰਫ ਉਸ ਦਾ ਹੱਕ ਹੋਵੇਗਾ। ਪਰ ਹੁਣ ਜਦੋਂ ਮਲਕੀਤ ਵਾਪਸ ਆ ਗਿਆ ਸੀ, ਤਾਂ ਉਸ ਨੂੰ ਆਪਣੀ ਹਰ ਇੱਕ ਚੀਜ਼ ਵਿੱਚ ਬਟਵਾਰਾ ਕਰਨਾ ਪੈ ਰਿਹਾ ਸੀ ਤੇ ਇਹ ਚੀਜ਼ ਬਲਜੀਤ ਨੂੰ ਅੰਦਰੋਂ ਹੀ ਅੰਦਰੋਂ ਖਾ ਰਹੀ ਸੀ। ਤਾਂ ਕਰਕੇ ਉਸਨੇ ਇੱਕ ਦਿਨ ਪਲਾਨ ਬਣਾਇਆ ਕਿ ਮੈਂ ਆਪਣੇ ਭਰਾ ਨੂੰ ਹੀ ਖਤਮ ਕਰ ਦਿੰਨਾ ਤੇ ਸਾਰਾ ਦੋਸ਼ ਮੈਂ ਆਰਾਮ ਨਾਲ ਬਲਜਿੰਦਰ ਉੱਤੇ ਲਾ ਸਕਦਾ। ਉਸ ਤੋਂ ਬਾਅਦ ਬਲਜੀਤ ਮੁੱਲ ਦਾ ਅਸਲਾ ਖਰੀਦਦਾ ਹੈ ਤੇ ਮੌਕਾ ਪਾ ਕੇ ਆਪਣੇ ਭਰਾ ਦੇ ਘਰ ਵਿੱਚ ਜਾਂਦਾ ਹੈ। ਸਭ ਤੋਂ ਪਹਿਲਾਂ ਉਹ ਆਪਣੀ ਖੇਡਦੀ ਹੋਈ ਛੋਟੀ ਜਿਹੀ ਭਤੀਜੀ ਹਿਮਾਂਸ਼ੀ ਉੱਤੇ ਗੋਲੀ ਚਲਾ ਦਿੰਦਾ ਹੈ ਤੇ ਹਿਮਾਂਸ਼ੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਗੋਲੀ ਦਾ ਖੜਕਾ ਸੁਣ ਕੇ ਜਦੋਂ ਹੀ ਮਲਕੀਤ ਤੇ ਉਸ ਦੀ ਘਰਵਾਲੀ ਉੱਥੇ ਪਹੁੰਚਦੇ ਨੇ, ਤਾਂ ਉਹ ਬਲਜੀਤ ਨੂੰ ਪਛਾਣ ਲੈਂਦੇ ਨੇ। ਹਾਲਾਂਕਿ ਬਲਜੀਤ ਨੇ ਮੂੰਹ ਬੰਨ੍ਹਿਆ ਹੋਇਆ ਸੀ, ਪਰ ਆਪਣੇ ਘਰ ਦੇ ਜੀਅ ਦੀ ਪਛਾਣ ਤਾਂ ਆ ਹੀ ਜਾਂਦੀ ਹੈ। ਮਲਕੀਤ ਤੇ ਸੁਰਜੀਤ ਬਲਜੀਤ ਤੋਂ ਅਸਲਾ ਖੋਹਣ ਦੀ ਕੋਸ਼ਿਸ਼ ਕਰਦੇ ਨੇ ਤੇ ਆਪਣੀ ਜਾਨ ਬਚਾਉਣ ਲਈ ਕਾਫੀ ਜ਼ਿਆਦਾ ਹੱਥ ਪੈਰ ਮਾਰਦੇ ਨੇ, ਪਰ ਉਹ ਇਸ ਵਿੱਚ ਨਾਕਾਮਯਾਬ ਹੋ ਜਾਂਦੇ ਨੇ ਤੇ ਬਲਜੀਤ ਬਿਨਾਂ ਕੁਝ ਸੋਚੇ ਸਮਝੇ ਦੋਨਾਂ ਉੱਤੇ ਗੋਲੀਆਂ ਚਲਾ ਦਿੰਦਾ ਹੈ ਤੇ ਬਾਹਰ ਆ ਕੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ ਕਿ ਕਿਸੇ ਨੇ ਸਾਡੇ ਘਰ ਵਿੱਚ ਆ ਕੇ ਮੇਰੇ ਭਰਾ ਤੇ ਉਸ ਦੇ ਟੱਬਰ ਦਾ ਮਰਡਰ ਕਰ ਦਿੱਤਾ ਹੈ। ਬਲਜੀਤ ਆਪਣਾ ਸਾਰਾ ਗੁਨਾਹ ਕਬੂਲ ਕਰ ਲੈਂਦਾ ਹੈ ਤੇ ਇਸ ਟਾਈਮ ਉਹ ਜੇਲ੍ਹ ਵਿੱਚ ਆਪਣੇ ਕੀਤੇ ਦੀ ਸਜ਼ਾ ਵੀ ਭੁਗਤ ਰਿਹਾ ਹੈ। ਤੇ ਇਸ ਦੇ ਨਾਲ ਹੀ ਆਪਣੀ ਇਹ ਵੀਡੀਓ ਖਤਮ ਹੁੰਦੀ ਹੈ। ਤੁਹਾਡੇ ਕੀ ਵਿਚਾਰ ਨੇ ਇਸ ਕੇਸ ਬਾਰੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ, ਉਦੋਂ ਤੱਕ ਧੰਨਵਾਦ ਜੀ।